ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਤੁਹਾਡੇ ਸਾਰਿਆਂ ਦੇ ਕਮੈਂਟ ਮੈਂ ਹਰ ਰੋਜ਼ ਪੜ੍ਹਦਾ ਹੁੰਦਾ। ਤੁਸੀਂ ਸਸਤੇ ਘਰ ਵਾਸਤੇ ਕਹਿੰਦੇ ਸੀਗੇ ਤੇ ਵਧੀਆ ਕੋਠੀ ਵਾਸਤੇ ਵੀ ਕਹਿੰਦੇ ਸੀਗੇ। ਦੋ ਚੀਜ਼ਾਂ ਆਪਾਂ ਵੀਡੀਓ 'ਚ ਲੈ ਕੇ ਪਹੁੰਚੇ ਹਾਂ। ਬਾਰਾਂ ਲੱਖ ਦਾ ਜਮਾ ਨਵਾਂ ਤਿਆਰ ਕੀਤਾ ਹੋਇਆ ਪੂਰਾ ਸੋਹਣਾ ਘਰ ਲੈ ਕੇ ਪਹੁੰਚੇ ਹਾਂ, ਤੁਹਾਨੂੰ ਪਸੰਦ ਆਊਗਾ। ਜਿਹੜੀ ਕੋਠੀ ਲੈ ਕੇ ਪਹੁੰਚੇ ਹਾਂ ਉਹ ਵੀ ਤੁਹਾਨੂੰ ਪਸੰਦ ਆਊਗੀ। ਤੁਸੀਂ ਦੇਖੋ ਵੀਡੀਓ ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ ਕੋਠੀ ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਬਿਲਕੁਲ ਫ੍ਰੀ 'ਚ ਲਗਾ ਦਾਂਗੇ। ਘਰ ਕੋਠੀ ਮਕਾਨ ਕਿਸੇ ਵੀ ਏਰੀਆ 'ਚ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਇੱਕ ਹੋਰ ਆਪਾਂ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਅਸੀਂ। ਆਪਣੀ ਨਵੀਂ ਵੀਡੀਓ 'ਚ ਤੁਸੀਂ ਕੋਠੀ ਦੇਖੋਗੇ, ਡਬਲ ਸਟੋਰੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ। ਫਰੰਟ ਦੇਖੋ ਜੀ, ਗਲੀ ਤੁਸੀਂ ਦੇਖ ਲਈ, ਜਿਹੜੀ ਗਲੀ ਇਹਨਾਂ ਨੂੰ ਲੱਗਦੀ ਹੈ ਜੀ ਪੂਰੀ ਖੁੱਲੀ ਡੁੱਲੀ ਗਲੀ ਲੱਗਦੀ ਆ। ਬਾਕੀ ਕੋਠੀ ਹੈ ਜਿਹੜੀ ਬਹੁਤ ਵਧੀਆ ਮਾਲਕ ਨੇ ਤਿਆਰ ਕਰਵਾਈ ਹੋਈ ਹੈ ਜੀ, ਡਬਲ ਸਟੋਰੀ ਹੈ ਤੇ ਬਾਕੀ ਤੁਸੀਂ ਦੇਖੋਗੇ ਤੁਹਾਨੂੰ ਪਸੰਦ ਆਵੇਗੀ। ਤੇ ਜਿਹੜੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਜੀ, ਇਹਦੇ ਵਿੱਚ ਤੁਹਾਨੂੰ ਦੋ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ ਜੀ। ਇੱਕ ਤਾਂ ਤੁਸੀਂ ਇਹ ਕੋਠੀ ਦੇਖ ਰਹੇ ਹੋ ਤੇ ਇੱਕ ਅੱਗੇ ਵਧੀਆ ਘਰ ਬਣਿਆ ਹੋਇਆ ਜੀ, ਬਿਲਕੁਲ ਨਵਾਂ ਘਰ, ਉਹਦਾ ਰੇਟ ਸਿਰਫ ਬਾਰਾਂ ਲੱਖ ਰੁਪਏ ਜੀ, ਉਹਦੀ ਵੀ ਆਪਾਂ ਗੱਲ ਕਰਾਂਗੇ। ਤੇ ਪੂਰੀ ਵੀਡੀਓ ਦੀ ਆਪਾਂ ਗੱਲ ਕਰਦੇ ਹਾਂ, ਸਾਰਾ ਕੁਝ ਤੁਹਾਨੂੰ ਮੈਂ ਦਿਖਾਉਣਾ ਸੀ। ਪਹਿਲਾਂ ਜਿਹੜੀ ਇਹ ਕੋਠੀ ਹੈ ਇਹਦੀ ਆਪਾਂ ਗੱਲਬਾਤ ਕਰ ਲੈਂਦੇ ਹਾਂ ਜੀ। ਜਿਹੜੀ ਜਗ੍ਹਾ ਆਪਾਂ ਨੂੰ ਮਿਲੂਗੀ, ਇਹਦੀ ਜਿਹੜੀ ਜਗ੍ਹਾ ਮਿਲੂਗੀ ਇੱਕ ਸੌ ਦਸ ਗਜ਼ ਆਪਾਂ ਨੂੰ ਜਗ੍ਹਾ ਮਿਲੂਗੀ। ਜਗ੍ਹਾ ਜਿਹੜੀ ਹੈਗੀ ਇਹ ਰਜਿਸਟਰੀ ਵਾਲੀ ਜਗ੍ਹਾ ਸੀ। ਤੇ ਅੰਦਰ ਆਪਾਂ ਪਹੁੰਚ ਗਏ ਸੀ, ਐਂਟਰ ਕਰ ਗਏ। ਮੇਨ ਗੇਟ ਤੁਸੀਂ ਚੈੱਕ ਕਰ ਲਿਆ ਸੀਗਾ। ਤੇ ਜਦੋਂ ਆਪਾਂ ਮੇਨ ਗੇਟ ਤੋਂ ਐਂਟਰ ਹੁੰਨੇ ਆ, ਸਭ ਤੋਂ ਪਹਿਲਾਂ ਇੱਕ ਪਾਸੇ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲੂਗਾ ਜੀ। ਟਾਈਲਾਂ ਤੋਂ ਲੈ ਕੇ ਸ਼ਾਵਰ, ਟੂਟੀਆਂ ਦਾ ਤੇ ਉੱਪਰ ਗੀਜ਼ਰ, ਹਰ ਕੰਮ ਆਪਾਂ ਨੂੰ ਵਧੀਆ ਕੰਪਲੀਟ ਮਿਲੂਗਾ ਜੀ। ਤੇ ਡੋਰ ਜੋੜੀਆਂ, ਗੇਟ ਲਾਈਟਿੰਗ ਦਾ ਕੰਮ ਸਾਰਾ ਕੁਝ ਕੰਪਲੀਟ ਵਧੀਆ ਗਾ। ਤੇ ਕੋਠੀ ਨੂੰ ਖਰੀਦਣ ਤੋਂ ਬਾਅਦ ਆਪਾਂ ਨੂੰ ਕੋਠੀ ਤੇ ਕੋਈ ਪੈਸਾ ਲਾਉਣ ਦੀ ਲੋੜ ਹੈ ਨਹੀਂ, ਮੌਕੇ ਦਾ ਸਾਰਾ ਕੰਮ ਕੀਤਾ ਹੋਇਆ ਸੀ। ਤੇ ਬਾਕੀ ਤੁਸੀਂ ਦੇਖ ਰਹੇ ਹੋ ਜੀ, ਬਾਕੀ ਜਿਹੜਾ ਰੰਗ ਹੈ ਤੁਸੀਂ ਦੇਖ ਲਿਆ, ਮਾੜਾ ਮੋਟਾ ਬਾਹਰਲੀ ਸਾਈਡ ਤੋਂ ਲੇਹਾ ਹੋਇਆ ਨੀਚੇ ਨੀਚੇ ਤੋਂ ਆਪਾਂ ਨੂੰ ਮਿਲੂਗਾ ਜੀ। ਅੰਦਰ ਆਪਾਂ ਪਹੁੰਚ ਗਏ ਸੀ, ਇਹ ਸਾਰਾ ਲੋਬੀ ਏਰੀਆ ਆ ਗਿਆ ਤੇ ਵਧੀਆ ਕੋਠੀ ਹੈ ਜੀ। ਬਾਕੀ ਉੱਪਰ ਆਪਾਂ ਛੱਤ ਦੀ ਗੱਲ ਕਰੀਏ, ਲੋਬੀ ਦੀ ਜਿੰਨੀ ਵੀ ਛੱਤ ਹੈ ਸਾਰੀ ਡਾਊਨ ਸੀਲਿੰਗ ਕਰਵਾਈ ਹੋਈ ਹੈ, ਡਿਜ਼ਾਈਨ ਵਧੀਆ ਬਣਿਆ ਹੋਇਆ, ਰੰਗ ਦਾ ਕੰਮ ਵਧੀਆ ਮਾਲਕ ਨੇ ਕਰਵਾ ਰੱਖਿਆ ਹੈ। ਤੇ ਜਿਹੜਾ ਆਪਾਂ ਨੂੰ ਕਿਚਨ ਦੇਖਣ ਨੂੰ ਮਿਲੂਗਾ ਜੀ, ਉਹ ਲੋਬੀ ਦੇ ਵਿੱਚ ਅਟੈਚ ਹੀ ਹੈ ਜੀ, ਓਪਨ ਕਿਚਨ ਬਣਿਆ ਹੋਇਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਚਿਮਨੀ ਵਗੈਰਾ ਲੱਗੀ ਹੋਈ ਹੈ। ਤੇ ਉੱਪਰ ਛੱਤ ਦੀ ਗੱਲ ਕਰੀਏ, ਡਾਊਨ ਸੀਲਿੰਗ ਹੋਈ ਹੈ ਤੇ ਫੈਨ ਵਗੈਰਾ ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗਾ।
ਤੇ ਇੱਕ ਸੌ ਦਸ ਗਜ਼ ਜਗ੍ਹਾ ਦੇ ਵਿੱਚ ਆਪਣੇ ਕੋਲੇ ਕੋਠੀ ਪਹੁੰਚੀ ਹੈ। ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਕਿਸੇ ਨੂੰ ਪਸੰਦ ਆਉਂਦੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਮਾਲਕ ਦਾ ਮੋਬਾਈਲ ਨੰਬਰ ਤੇ ਪੂਰੀ ਦੀ ਪੂਰੀ ਲੋਕੇਸ਼ਨ, ਹਰ ਚੀਜ਼ ਤੁਹਾਨੂੰ ਮੈਂ ਦੱਸਦਾ ਜੀ। ਪਹਿਲਾਂ ਤੁਸੀਂ ਥੋੜ੍ਹੀ ਵੀਡੀਓ ਚੈੱਕ ਕਰ ਲਓ ਜੀ। ਪਹਿਲਾਂ ਜਿਹੜਾ ਬੈੱਡਰੂਮ ਹੈ ਇਹ ਚੈੱਕ ਕਰੋ ਜੀ। ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਦੇਖਣ ਨੂੰ ਮਿਲੂਗਾ ਜੀ। ਅਟੈਚ ਬਾਥਰੂਮ ਹੈ, ਵਧੀਆ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ, ਵਧੀਆ ਕੰਮ ਕੀਤਾ ਕਰਾਇਆ ਆਪਾਂ ਨੂੰ ਮਿਲ ਜੂਗਾ। ਬਾਕੀ ਤੁਸੀਂ ਸਾਰਾ ਕੁਝ ਚੈੱਕ ਕਰ ਰਹੇ ਹੋ ਜੀ, ਬਾਥਰੂਮ ਚੈੱਕ ਕਰ ਲਓ, ਬੈੱਡਰੂਮ ਤੁਸੀਂ ਦੇਖ ਹੀ ਲਿਆ ਜੀ, ਖੁੱਲ੍ਹੇ ਡੁੱਲੇ ਆਪਾਂ ਨੂੰ ਬੈੱਡਰੂਮ ਵਧੀਆ ਮਿਲਣਗੇ ਜੀ। ਤੇ ਥੱਲੇ ਆਪਾਂ ਗੱਲ ਕਰੀਏ ਤਾਂ ਵਧੀਆ ਟਾਈਲਾਂ ਦਾ ਫਰਸ਼, ਮਾਰਬਲ ਦਾ ਹਰ ਕੰਮ ਮਾਲਕ ਨੇ ਕੰਪਲੀਟ ਕਰਵਾਇਆ ਹੋਇਆ ਹੈ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਨੂੰ ਵੀਡੀਓ ਇਹ ਕਿਵੇਂ ਦੀ ਲੱਗ ਰਹੀ ਆ? ਅੱਜ ਆਪਾਂ ਜਿਹੜੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਆ, ਇਹ ਜਿਹੜੀ ਕੋਠੀ ਤੁਹਾਡੇ ਖਾਤਰ ਲੈ ਕੇ ਪਹੁੰਚੇ, ਕਿਵੇਂ ਦੀ ਲੱਗ ਰਹੀ ਹੈ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸ ਦੇ ਰਹੋ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਏ ਚੋਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਜੀ। ਜਿੰਨੇ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਹਿਲ ਹਵੇਲੀ ਹੈ, ਚਾਹੇ ਤੁਸੀਂ ਜਿੱਥੋਂ ਵੀ ਦੇਖ ਰਹੇ ਹੋ, ਚਾਹੇ ਖੇਤ ਦੇ ਵਿੱਚ ਹੈ, ਚਾਹੇ ਕਿਸੇ ਪਿੰਡ ਦੇ ਵਿੱਚ ਹੈ, ਚਾਹੇ ਸ਼ਹਿਰ ਦੇ ਵਿੱਚ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ। ਵੀਡੀਓ ਤੁਸੀਂ ਇੱਦਾਂ ਦੀ ਬਣਾਉਣੀ ਹੈ ਜੀ ਜਿਵੇਂ ਕਿ ਮਾਲਕ ਨੇ ਅੱਜ ਆਪਣੇ ਕੋਲੇ ਬਣਾ ਕੇ ਭੇਜੀ ਹੈ। ਬਾਹਰੋਂ ਵੀਡੀਓ ਇਹਨਾਂ ਨੇ ਬਣਾਉਣੀ ਸ਼ੁਰੂ ਕੀਤੀ ਸੀਗੀ, ਅੰਦਰ ਬਾਹਰੋਂ ਤੇ ਉੱਪਰ ਥੱਲੇ ਦੀ ਪੂਰੀ ਵਧੀਆ ਬਿਲਕੁਲ ਸਲੋ ਆਰਾਮ ਨਾਲ ਵੀਡੀਓ ਇਹਨਾਂ ਨੇ ਬਣਾਈ ਹੈ ਸ਼ੌਂਕ ਨਾਲ। ਤੇ ਤੁਸੀਂ ਵੀ ਇਸ ਤਰ੍ਹਾਂ ਦੀ ਵੀਡੀਓ ਆਪਣੇ ਕੋਲੇ ਬਣਾ ਕੇ ਭੇਜ ਸਕਦੇ ਹੋ ਜੇ ਤੁਸੀਂ ਐਡ ਕਰਵਾਉਣੀ ਹੈ, ਸੇਲ ਕਰਨਾ ਚਾਹੁੰਦੇ ਹੋ। ਬਿਲਕੁਲ ਫਰੀ ਦੇ ਵਿੱਚ ਆਪਾਂ ਕੰਮ ਕਰਦੇ ਹਾਂ ਜੀ। ਆਪਣਾ ਨੰਬਰ ਪੂਰੀ ਵੀਡੀਓ 'ਚ ਉੱਤੇ ਲਿਖਿਆ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਭੇਜੋ ਆਪਣੇ ਕੋਲੇ ਤੇ ਐਡ ਆਪਾਂ ਤੁਹਾਡੀ ਲਗਾ ਦੇਵਾਂਗੇ ਜੀ। ਬਾਕੀ ਤੁਸੀਂ ਵੀਡੀਓ ਚੈੱਕ ਕਰ ਰਹੇ ਹੋ ਜੀ, ਜਿਹੜੀ ਆਪਣੇ ਕੋਲੇ ਇਹ ਕੋਠੀ ਪਹੁੰਚੀ ਹੈ ਜੀ। ਆਪਣੇ ਕੋਲੇ ਕੋਠੀ ਇਹ ਪਹੁੰਚੀ ਹੈ, ਪਿੰਡ ਇਹਨਾਂ ਦਾ ਹੈਗਾ ਸੀ ਹੰਬੜਾ ਤੇ ਲੁਧਿਆਣਾ ਨੀਅਰ ਪੈ ਜਾਂਦਾ ਜੀ, ਤੇ ਲੁਧਿਆਣਾ ਏਰੀਆ ਸੀ ਹੰਬੜਾ ਪਿੰਡ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਵੀ ਸਕਦੇ ਹੋ ਜੀ। ਤੇ ਅਰਜੈਂਟ ਸੇਲ ਕਰਨੀ ਹੈ ਜੀ ਇਹਨਾਂ ਨੇ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਚਾਲੀ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਲਕ ਕਹਿੰਦੇ ਨੇ ਘਾਟਾ ਵਾਧਾ ਕੀਤਾ ਜਾਵੇਗਾ ਜੀ ਮੌਕੇ ਤੇ। ਬਾਕੀ ਤੁਸੀਂ ਮਾਲਕ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਸੀ, ਨੰਬਰ ਤੁਸੀਂ ਸਾਰੇ ਨੋਟ ਕਰ ਲਓ। ਰਿਪੀਟ ਕਰ ਦੂੰਗਾ ਜੀ, ਚੁਰਾਨਵੇਂ ਸੱਤ ਸੌ ਤਿਰਾਸੀ ਸੱਤਰ ਪੰਜ ਸੌ ਸੱਠ। ਦੁਬਾਰਾ ਫਿਰ ਤੋਂ ਰਿਪੀਟ ਕਰ ਦਿੰਦਾ ਜੀ, ਚੁਰਾਨਵੇਂ ਸੱਤ ਸੌ ਤਿਰਾਸੀ ਸੱਤਰ ਪੰਜ ਸੌ ਸੱਠ। ਜੇ ਕਿਸੇ ਨੇ ਨੋਟ ਕਰਨਾ ਜੀ, ਚਾਹੇ ਕਾਪੀ ਤੇ ਲਿਖ ਕੇ ਰੱਖ ਲਓ, ਚਾਹੇ ਸਕਰੀਨਸ਼ਾਟ ਮਾਰ ਕੇ ਰੱਖ ਲਓ ਜੀ।
ਤੇ ਤੁਹਾਡੇ ਸਾਹਮਣੇ ਨੰਬਰ ਕਈ ਵਾਰੀ ਆਪਾਂ ਸਕਰੀਨ ਤੇ ਦੇ ਵੀ ਦਿੰਦੇ ਹਾਂ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਇਹ ਕੋਠੀ ਤਾਂ ਪਿੰਡ ਹੰਪੜਾ ਜੀ, ਲੁਧਿਆਣਾ ਏਰੀਆ ਜੀ। ਡਿਮਾਂਡ ਦੀ ਗੱਲ ਕਰੀਏ, ਚਾਲੀ ਲੱਖ ਰੁਪਈਆ ਮਾਲਕ ਨੇ ਇੱਕ ਵਾਰੀ ਡਿਮਾਂਡ ਕੀਤੀ ਹੈ। ਬਾਕੀ ਕਹਿੰਦੇ ਸੀਗੇ ਕੋਈ ਚੱਕਰ ਵਾਲੀ ਗੱਲ ਨਹੀਂ, ਮੌਕੇ ਤੇ ਬਹਿ ਕੇ ਰੇਟ ਕਰ ਲਾਂਗੇ। ਬਾਕੀ ਉੱਪਰ ਨੀਚੇ ਦੀ ਇਹਨਾਂ ਨੇ ਵੀਡੀਓ ਜਿੰਨੀ ਵੀ ਬਣਾਈ ਆ ਬਹੁਤ ਸੋਹਣੀ ਆਪਣੇ ਕੋਲੇ ਬਣਾ ਕੇ ਭੇਜੀ ਆ। ਉੱਪਰ ਦੀ ਵੀਡੀਓ ਬਹੁਤ ਸੋਹਣੀ ਇਹਨਾਂ ਨੇ ਬਣਾਈ ਹੈ। ਬਾਕੀ ਗਰਾਊਂਡ ਫਲੋਰ ਦੀ ਬਹੁਤ ਸੋਹਣੀ ਵੀਡੀਓ ਬਣੀ ਸੀਗੀ। ਬਾਕੀ ਸਾਰਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ। ਉੱਪਰ ਦਾ ਟੋਟਲ ਕੰਮ ਕੰਪਲੀਟ ਆਪਾਂ ਨੂੰ ਮਿਲੂਗਾ। ਜਿੰਨਾ ਵੀ ਕੰਮ ਹੁੰਦਾ ਜੀ ਜੋੜੀਆਂ ਦਾ, ਹੈਂਡਲ, ਲੋਕ, ਲਾਈਟਿੰਗ ਦਾ ਕੰਮ, ਹਰ ਕੰਮ ਵਧੀਆ ਕੰਪਲੀਟ ਮਿਲੂਗਾ ਜੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਗੱਲ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ, ਕੁਛ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ ਤਾਂ ਮਾਲਕ ਨਾਲ ਗੱਲ ਇੱਕ ਵਾਰੀ ਲਾਜ਼ਮੀ ਕਰ ਲਿਓ। ਬਾਕੀ ਅੱਜ ਜਿਹੜੀ ਆਪਾਂ ਇਹ ਵੀਡੀਓ ਲੈ ਕੇ ਪਹੁੰਚੇ ਹਾਂ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜ਼ਰੂਰ ਦੱਸਿਓ। ਤੇ ਵੀਡੀਓ ਮੁੱਕੀ ਨਹੀਂ ਹੈਗੀ ਜੀ, ਅੱਗੇ ਜਿਹੜਾ ਬਾਰਾਂ ਲੱਖ ਦਾ ਘਰ ਹੈ ਉਹਨੂੰ ਵੀ ਤੁਸੀਂ ਜ਼ਰੂਰ ਚੈੱਕ ਕਰਿਓ। ਪਹਿਲਾਂ ਤੁਸੀਂ ਇਹ ਕੋਠੀ ਬਾਰੇ ਦੱਸੋ ਮੈਨੂੰ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਘਰ ਕੋਠੀ ਮਕਾਨ ਤੁਹਾਡੇ ਕੋਲੇ ਵੀ ਹੈ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਤੇ ਤੁਸੀਂ ਵੇਚਣਾ ਚਾਹੁੰਦੇ ਹੋ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਪੂਰੀ ਵੀਡੀਓ 'ਚ ਉੱਤੇ ਆਪਣਾ ਨੰਬਰ ਲਿਖਿਆ ਰਹਿੰਦਾ, ਭੇਜੋ ਵੀਡੀਓ ਜਾਣਕਾਰੀ, ਫੋਟੋਆਂ ਐਡ ਆਪਾਂ ਲਗਾ ਦਾਂਗੇ ਜੀ। ਬਾਕੀ ਵੀਡੀਓ ਵਧੀਆ ਬਣਾ ਕੇ ਆਪਣੇ ਕੋਲੇ ਭੇਜਿਆ ਕਰੋ ਜੀ, ਠੀਕ ਹੈ ਜੀ। ਬਾਕੀ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਦੱਬ ਦਿਓ ਤੇ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ Subscribe ਜ਼ਰੂਰ ਕਰ ਦਿਓ। ਥੱਲੇ ਇੱਕ ਚੈਨਲ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਜ਼ਰੂਰ ਦੱਬ ਦਿਓ। Subscribe ਦਾ ਇਹ ਫਾਇਦਾ ਹੁੰਦਾ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਇਆ ਕਰੂਗਾ ਜੀ। ਤੇ ਹੁਣ ਆਪਾਂ ਬਾਰਾਂ ਲੱਖ ਦਾ ਜਿਹੜਾ ਘਰ ਲੈ ਕੇ ਪਹੁੰਚੇ ਹਾਂ ਉਹਦੀ ਗੱਲ ਕਰਦੇ ਹਾਂ ਜੀ। ਸੈਕਿੰਡ ਵਾਲੇ ਘਰ ਦੀ ਗੱਲ ਕਰਦੇ ਹਾਂ ਅਸੀਂ। ਸਾਢੇ ਤਿੰਨ ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਸੀ ਤੇ ਰੇਟ ਮੰਗਿਆ ਸਿਰਫ ਬਾਰਾਂ ਲੱਖ ਰੁਪਏ ਡਿਮਾਂਡ। ਮੋਗੇ ਏਰੀਆ ਚੋਂ ਘਰ ਲੈ ਕੇ ਪਹੁੰਚੇ ਹਾਂ। ਮੋਗੇ ਸਾਈਡ ਤੋਂ ਕਾਫੀ ਡਿਮਾਂਡ ਆਈ ਸੀਗੀ ਤੇ ਓਨਰ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜੀ, ਬਾਹਠ ਅੱਠ ਸੌ ਚਾਲੀ ਪੈਂਹਠ ਪੰਜ ਸੌ ਪਚਾਨਵੇਂ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਜੀ, ਬਾਹਠ ਅੱਠ ਸੌ ਚਾਲੀ ਪੈਂਹਠ ਪੰਜ ਸੌ ਪਚਾਨਵੇਂ। ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ ਮਾਲਕ ਨਾਲ ਤੁਸੀਂ ਆਪ ਗੱਲ ਕਰ ਸਕਦੇ ਹੋ ਜੀ। ਬਾਕੀ ਵੀਡੀਓ ਤੁਸੀਂ ਦੇਖ ਰਹੇ ਹੋ, ਸਾਰਾ ਕੁਝ ਤੁਸੀਂ ਚੈੱਕ ਕਰ ਰਹੇ ਹੋ ਜੀ ਤੇ ਕਿਸੇ ਨੂੰ ਪਸੰਦ ਆਇਆ ਤਾਂ ਮਾਲਕ ਨਾਲ ਗੱਲ ਆਪ ਕਰ ਲਿਓ ਜੀ। ਗੱਲ ਕਰਕੇ ਜਾ ਕੇ ਦੇਖ ਕੇ ਤੇ ਖਰੀਦ ਸਕਦੇ ਹੋ, ਰੇਟ ਹੋ ਜਾਊਗਾ ਤੇ ਬਾਕੀ ਤੁਸੀਂ ਦੇਖੋ ਜੀ। ਤੇ ਵੀਡੀਓ ਵਧੀਆ ਲੱਗੀ ਹੈ ਤਾਂ ਜਰੂਰ ਲਾਈਕ ਕਰ ਦਿਓ, ਅਗਲੀ ਵੀਡੀਓ ਵਾਸਤੇ ਕਮੈਂਟ ਜਰੂਰ ਕਰਿਓ ਜੀ ਤੇ Subscribe ਜੇ ਹਾਲੇ ਤੱਕ ਨਹੀਂ ਕੀਤਾ ਜਰੂਰ ਕਰ ਦਿਓ। ਤੇ ਮਿਲਦੇ ਹਾਂ ਛੇਤੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।